ਮਹਾਰਾਜ ਜੀ ਨਾ ਕਹਿੰਦੇ ਨੇ, ਗੋਪਾਲ ਸਿਆਂ, ਮੇਰੀ ਕੰਡ ਤੇ ਨਾ ਪਿੱਤ ਬੜੀ ਨਿਕਲ ਆਈ ਏ, ਕੀਰਤਨ ਤੇ ਕਰਦੇ ਪਏ ਹਾਂ, ਗਰਮੀ ਕਰਕੇ ਉਹ ਪਿੱਤ ਬੜੀ ਚੁੱਭਦੀ ਏ, ਤੇ ਤੂੰ ਸਾਡੇ ਕੁੜਤੇ ਦੇ ਵਿੱਚ ਹੱਥ ਪਾ ਕੇ ਨਾ, ਗੁਰਦੁਆਰੇ ਸਾਹਿਬ ਬੈਠੇ ਸਨ ਮਹਾਰਾਜ ਜੀ, ਨੌਸ਼ਹਿਰਾ ਸਾਹਿਬ, ਹੱਥ ਪਾ ਕੇ ਥੋੜ੍ਹੀ ਖਾਰਸ਼ ਕਰ। ਉਹਨੇ ਖਾਰਸ਼ ਕੀਤੀ। ਮਹਾਰਾਜ ਕਹਿੰਦੇ ਨੇ, ਆਨੰਦ ਕਰਦੇ, ਚੈਨ ਆ ਗਿਆ। ਕਹਿੰਦੇ ਨੇ, ਮੈਨੂੰ ਖਾਰਸ਼ ਹੋਈ ਤੇ ਤੂੰ ਕਰ ਦਿੱਤੀ, ਤੈਨੂੰ ਖਾਰਸ਼ ਹੋਈ ਤੇ ਕਰਤਾਰ ਸਿੰਘ ਕਰ ਦੇਗਾ, ਕਰਤਾਰ ਸਿੰਘ ਨੂੰ ਹੋਈ ਤੇ ਹਰਭਜਨ ਸਿੰਘ ਕਰ ਦੇਗਾ। ਇੱਕ ਦੂਜੇ ਦਾ ਅਸੀਂ ਸਾਥ ਦਿੰਦੇ ਹਾਂ। ਜਿੱਥੇ ਹੱਥ ਸਾਡਾ ਨਹੀਂ ਪਹੁੰਚਦਾ, ਉੱਥੇ ਮਿੱਤਰ ਦਾ ਹੱਥ, ਗੁਰਸਿੱਖ ਦਾ ਹੱਥ ਪਹੁੰਚ ਜਾਂਦਾ। ਕਹਿੰਦੇ ਨੇ, ਉਹ ਜਿਹੜੀ ਐਡੀ ਗਰਮੀ 'ਚ ਆਹ ਦਰਖਤਾਂ ਨੂੰ ਖਾਰਸ਼ ਹੁੰਦੀ ਹੈ ਜਿਹੜੀ, ਉਹਨਾਂ ਨੂੰ ਕੌਣ ਖਾਰਸ਼ ਕਰਦਾ?
ਵਾਹ,
ਉਹ ਗੋਪਾਲ ਸਿੰਘ ਕਹਿੰਦਾ, ਮਹਾਰਾਜ ਜੀ, ਉਹਨਾਂ ਨੂੰ ਤੁਸੀਂ ਕਰਦੇ ਹੋ। ਮਹਾਰਾਜ ਕਹਿੰਦੇ ਨੇ, ਤਾਂ ਹੀ ਤੇ ਮੈਨੂੰ ਫਿਕਰ ਪਿਆ। ਗਰਮੀ ਬਹੁਤ ਜ਼ਿਆਦਾ ਸੀ, ਜੇਠ ਦਾ ਮਹੀਨਾ ਸੀ, ਬੱਦਲ ਦਾ ਨਿਸ਼ਾਨ ਵੀ ਨਹੀਂ ਸੀ, ਕੜਕਦੀ ਧੁੱਪ ਸੀ, ਬਾਹਰ ਨਿਕਲਣਾ ਮੁਸ਼ਕਲ ਸੀ, ਜਿਹਨੂੰ ਕਿਹਨੂੰ ਪਸੀਨਾ ਵਗਦਾ ਸੀ। ਮਹਾਰਾਜ ਕਹਿੰਦੇ ਨੇ, ਹੁਣ ਤੂੰ ਲਾਤੀ ਸਾਡੀ ਡਿਊਟੀ ਕਿ ਤੁਸੀਂ ਕਰਦੇ ਹੋ, ਲੈ ਹੁਣ ਕਰਨ ਲੱਗੇ ਹੋ, ਫਿਰ ਆਪੋ ਆਪਣਾ ਸਮਾਨ ਸਾਂਭ ਲਓ ਤੇ ਦੌੜ ਜਾਓ ਆਪਣੇ ਆਪਣੇ ਕਮਰਿਆਂ 'ਚ।
ਵਾਹ।
ਖਾਰਸ਼ ਹੋਣ ਲੱਗੀ ਜੇ ਦਰਖਤਾਂ ਨੂੰ। ਉਹ ਹੈਰਾਨ ਹੋ ਗਿਆ ਵੀ ਕੀ ਹੋਣ ਲੱਗਾ, ਬੱਦਲ ਤੇ ਹੈ ਨਹੀਂ ਕਿਤੇ, ਕੋਈ ਮੀਂਹ ਪੈਣਾ ਜਾਂ ਕੀ ਹੋਣਾ। ਅਜੇ ਕਮਰਿਆਂ 'ਚ ਪਹੁੰਚੇ ਹੀ ਨੇ, ਮਹਾਰਾਜ ਜੀ ਵੀ ਆਪਣੇ ਕਮਰੇ 'ਚ, ਇੰਨਾ ਬੱਦਲ ਆਇਆ, ਇੰਨਾ ਤੂਫਾਨ ਨਾਲ ਆਇਆ, ਮੀਂਹ ਵੀ ਪਿਆ ਤੇ ਗੜਾ ਵੀ ਪਿਆ, ਪੱਤੇ ਵੀ ਝੜ ਗਏ ਦਰਖਤਾਂ ਦੇ, ਦਰਖਤਾਂ ਦੀ ਛਿੱਲੜਾਂ ਵੀ ਲਹਿ ਗਈਆਂ।
ਵਾਹ।
ਇੱਕ ਘੰਟਾ ਬੜੀ ਬਾਰਿਸ਼ ਹੋਈ, ਗੜਾ ਵੀ ਪਿਆ ਤੇ ਮਹਾਰਾਜ ਕਹਿੰਦੇ, ਗੋਪਾਲ ਸਿਆਂ, ਤੂੰ ਸਾਡੀ ਡਿਊਟੀ ਲਾਈ ਸੀ, ਵੇਖਿਆ ਈ ਖਾਰਸ਼ ਹੋ ਗਈ ਹੈ। ਸਾਡਾ ਮਾਲਕ ਸੁਣਦਾ ਹੈ, ਉਹਨੇ ਉਹਨਾਂ ਨੂੰ ਵੀ ਖਾਰਸ਼ ਕਰਤੀ ਹੈ। ਉਹ ਜੜ ਚੈਤਨ ਸਾਰਿਆਂ ਦਾ ਮਾਲਕ ਹੈ, ਜੜ ਸਰੂਪ ਦਾ ਵੀ, ਚੈਤਨ ਦਾ ਵੀ। ਚਾਰੇ ਖਾਣੀਆਂ ਉਹਨਾਂ ਦੀਆਂ ਨੇ, ਅੰਡਜ ਜੇਰਜ ਉਤਭੁਜ ਸੇਤਜ।
ਤੇਰੇ ਕੀਤੇ ਜੰਤਾ।
ਉਹਨਾਂ ਨੂੰ ਆਪਣੇ ਜੀਆਂ ਦਾ ਫਿਕਰ ਹੈ, ਉਹ ਸਭਨਾਂ ਦੀ ਸਾਰ ਲੈਂਦੇ ਨੇ। ਸਭਨਾ ਕਾ ਮਾ ਪਿਓ
ਆਪ ਹੈ, ਆਪੇ ਸਾਰ ਕਰੇ।